ਸਿੱਖੋ, ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਸਮਝ ਲਈਏ, ਬਾਬੇ ਨਾਨਕ ਦੀ ਬਾਣੀ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰ ਲਈਏ। ਮੇਰੇ ਬਾਬੇ ਨਾਨਕ ਦੀ ਬਾਣੀ ਅੱਜ ਵੀ ਤਨ ਮਨ ਠਾਰਦੀ ਪਈ ਹੈ। ਪਰ ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਸਮਝਿਆ ਨਹੀਂ ਹੈ। ਸਿਰਫ ਅਸੀਂ ਤੇ ਮੱਥੇ ਟੇਕਣ ਤੱਕ ਸੀਮਤ ਰਹਿ ਗਏ, ਸਿਰਫ ਰੁਮਾਲੇ ਚੜਾਉਣ ਤੱਕ ਸੀਮਤ ਰਹਿ ਗਏ, ਦੇਗਾਂ ਕਰਾਉਣ ਤੱਕ ਸੀਮਤ ਰਹਿ ਗਏ। ਅਸੀਂ ਬਾਬੇ ਨਾਨਕ ਦੀ ਬਾਣੀ ਨੂੰ ਸਮਝਿਆ ਨਹੀਂ ਹੈ। ਅਸੀਂ ਗੁਰਬਾਣੀ ਨੂੰ ਪੂਜਣ ਤੱਕ ਸੀਮਤ ਰਹਿ ਗਏ। ਮੇਰੇ ਬਾਬੇ ਨੂੰ ਪੂਜਣਾ ਨਹੀਂ, ਮੇਰੇ ਬਾਬੇ ਦੀ ਗੱਲ ਨੂੰ ਸਮਝ, ਗੁਰੂ ਨਾਨਕ ਦੀ ਗੱਲ ਨੂੰ ਸਮਝ। ਮੇਰਾ ਬਾਬਾ ਇਹ ਰੱਬੀ ਖ਼ਜ਼ਾਨਾ ਸਾਡੇ ਵਾਸਤੇ ਧੁਰ ਦਰਗਾਹੋਂ ਲੈ ਕੇ ਆਇਆ। ਸਾਡੇ ਨਾਲ ਤੇ ਉਹ ਗੱਲ, ਉਹ ਭਾਣਾ ਵਰਤ ਗਿਆ। ਕਹਿੰਦੇ ਜਿਵੇਂ ਕੋਈ ਬਾਪੂ ਹੋਵੇ ਅਮੀਰ ਤੇ ਬਾਪੂ ਦੇ ਕੋਲ ਖ਼ਜ਼ਾਨਾ ਹੋਵੇ, ਧਨ ਹੋਵੇ, ਤੇ ਬਾਪੂ ਦਾ ਪੋਤਾ ਕਹਿ ਲਓ, ਮੁੰਡਾ ਕਹਿ ਲਓ, ਉਹ ਬਾਹਰ ਝੋਲੀ ਅੱਡ ਕੇ ਮੰਗਦਾ ਫਿਰੇ, ਹੋਰ ਦੇ ਦਰ ਤੇ ਤੁਰਿਆ ਫਿਰਦਾ ਹੋਵੇ, ਜੀ ਮੈਨੂੰ ਆਹ ਦੇ ਦਿਓ, ਮੈਨੂੰ ਉਹ ਦੇ ਦਿਓ। ਤੇ ਸਿਆਣਾ ਬਜ਼ੁਰਗ ਕੋਈ ਆ ਕੇ ਸਮਝਾਵੇ, ਭਾਈ ਤੇਰਾ ਬਾਪੂ ਤੇ ਬੜਾ ਅਮੀਰ ਸੀ, ਤੇਰੇ ਘਰ ਦੇ ਵਿੱਚ ਤੇ ਸਭ ਕੁਝ ਹੈ, ਤੂੰ ਬਾਹਰ ਦੌੜਿਆ ਫਿਰਦਾ, ਤੂੰ ਆਪਣੇ ਬਾਪੂ ਵਾਲਾ ਖਾਤਾ ਚੈੱਕ ਕਰਾ, ਆਪਣੇ ਬਾਪੂ ਦੇ ਅਕਾਊਂਟ ਵੱਲ ਨਿਗਾਹ ਮਾਰ ਕੇ ਵੇਖ, ਉਹਦੇ ਖਜ਼ਾਨੇ ਵੱਲ ਨਿਗਾਹ ਮਾਰ ਕੇ ਵੇਖ। ਤੇ ਜਦੋਂ ਬਾਪੂ ਦੇ ਖਜ਼ਾਨੇ ਵੱਲ ਹੱਥ ਮਾਰ ਕੇ ਵੇਖਿਆ, ਨਿਗਾਹ ਮਾਰ ਕੇ ਵੇਖੀ, ਤੇ ਸੱਚੀ ਵਿਆਜ ਹੀ ਨਹੀਂ ਮੁੱਕ ਰਿਹਾ। ਆਖੋ ਸਤਨਾਮ। ਉਹੀ ਹਾਲਤ ਸਾਡੀ ਹੈ, ਅਸੀਂ ਹੋਰਾਂ ਦੇ ਹੱਥਾਂ ਵੱਲ ਤੇ ਝਾਕਦੇ ਹਾਂ, ਪਰ ਪਿਓ ਦਾਦੇ ਕਾ ਖੋਲ ਡਿੱਠਾ ਖ਼ਜ਼ਾਨਾ ਤਾਂ ਮੇਰਾ ਮਨ ਭਇਆ ਨਿਧਾਨਾ। ਅਸੀਂ ਪਿਓ ਦਾਦੇ ਦੇ ਖਜ਼ਾਨੇ ਨੂੰ ਵਿਸਰ ਗਏ, ਭੁੱਲ ਗਏ। ਜਿਹੜਾ ਮਰਜ਼ੀ ਤੁਸੀਂ ਪੱਖ ਲੈ ਲਓ, ਕੁਰਬਾਨੀ ਵਾਲਾ ਪੱਖ ਲੈ ਲਓ, ਦਇਆਲਤਾ ਦਾ ਪੱਖ ਲੈ ਲਓ, ਮਿਹਰ ਦਾ ਪੱਖ ਲੈ ਲਓ, ਮੇਰਾ ਬਾਬਾ ਹਰ ਗੱਲੋਂ ਪੱਖੋਂ ਪੂਰਾ ਹੈ। ਪ੍ਰਮਾਣ ਲੈ ਲਓ ਤੁਸੀਂ, ਬਾਬਾ ਨਿਧਾਨ ਸਿੰਘ ਭੰਮੇ ਧੱਕੇ ਮਾਰ ਕੇ ਲੰਗਰ ਦੇ ਵਿੱਚੋਂ ਘੜੰਮ ਚੌਧਰੀਆਂ ਨੇ ਕੱਢ ਦਿੱਤਾ। ਕਹਿੰਦੇ ਤੇਰਾ ਹੱਕ ਹੀ ਕੋਈ ਨਹੀਂ ਹੈ, ਤੂੰ ਕੌਣ ਹੁੰਦਾ ਸੇਵਾ ਕਰਨ ਵਾਲਾ, ਵੱਡਾ ਸੇਵਾਦਾਰ ਆਇਆ। ਤੇ ਦੂਰ ਆ ਕੇ ਸਟੇਸ਼ਨ ਦੇ ਲਾਗੇ ਬਾਬਾ ਨਿਧਾਨ ਸਿੰਘ ਬੈਠ ਗਿਆ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਉਲਾਂਭੇ ਦੇਣੇ ਸ਼ੁਰੂ ਕਰ ਦਿੱਤੇ। ਕਹਿੰਦਾ, ਵਾਹ, ਤੇਰੇ ਸਿੱਖ ਇਹੋ ਜਿਹੇ ਵੀ ਨੇ, ਮੈਂ ਇਹੋ ਜਿਹੇ ਸਿੱਖ ਵੀ ਵੇਖਣੇ ਸੀਗੇ, ਧੱਕੇ ਮਾਰ ਮਾਰ ਕੇ ਮੈਨੂੰ ਕੱਢਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਨਿਧਾਨ ਸਿੰਘ ਨੂੰ ਦੀਦਾਰੇ ਦੇ ਕੇ, ਦਰਸ਼ਨ ਦੇ ਕੇ ਕਹਿੰਦੇ ਨੇ, ਨਿਧਾਨ ਸਿਆਂ, ਨਾਰਾਜ਼ ਨਾ ਹੋ, ਇਹਨਾਂ ਲੋਕਾਂ ਨੇ ਧੱਕੇ ਮਾਰੇ ਨੇ, ਇਹਨਾਂ ਲੋਕਾਂ ਨੇ ਤੇਰੇ ਨਾਲ ਨਫ਼ਰਤ ਕਮਾਈ ਹੈ, ਪਰ ਮੈਂ ਤੇ ਤੈਨੂੰ ਕੁਛ ਆਖਿਆ ਨਹੀਂ ਹੈ, ਕੋਈ ਧੱਕਾ ਨਹੀਂ ਤੈਨੂੰ ਦਿੱਤਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਚਨ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਿਧਾਨ ਸਿੰਘਾ, ਗੀਸਾ ਮੇਰਾ ਹੋਏਗਾ ਤੇ ਹੱਥ ਤੇਰਾ ਹੋਏਗਾ, ਜਿੰਨਾ ਮਰਜ਼ੀ ਖਰਚੀ ਜਾਈਂ, ਖਾਵੈ ਖਰਚੈ ਰਲ ਮਿਲ ਭਾਈ, ਤੋਟ ਨ ਆਵੈ ਵਾਧੋ ਜਾਈ। ਜਦੋਂ ਤੁਸੀਂ ਤਨ ਮਨ ਧਨ ਦੇ ਨਾਲ ਸੇਵਾ ਕਰੋਗੇ, ਤਨ ਮਨ ਧਨ ਦੇ ਨਾਲ ਕਿਰਤ ਕਰੋਗੇ, ਇਹ ਗੁਰੂ ਨਾਨਕ ਦੇ ਘਰ ਦੀ ਕਰਾਮਾਤ ਹੈ ਵੱਡੀ। ਤੁਸੀਂ ਸੱਚੀ ਸੁੱਚੀ ਕਿਰਤ ਕਰੋਗੇ ਤੇ ਮੇਰੇ ਬਾਬੇ ਨੇ ਤੁਹਾਡੀ ਕਿਰਤ ਦੇ ਵਿੱਚ ਹੀ ਬਰਕਤਾਂ ਪਾ ਦੇਣੀਆਂ ਨੇ, ਬਰਕਤ ਪਾ ਦੇਣੀ ਹੈ ਮੇਰੇ ਬਾਬੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜਿੱਥੇ ਜਿੱਥੇ ਗਏ, ਮਿਹਰ ਦਾ ਬੱਦਲ ਬਣ ਕੇ ਗਏ। ਉਹ ਭਾਵੇਂ ਬੱਲੀ ਕੰਧਾਰੀ ਹੋਵੇ, ਭਾਵੇਂ ਸੱਜਣ ਠੱਗ ਹੋਵੇ, ਭਾਵੇਂ ਭੂਮੀਆਂ ਚੋਰ ਹੋਵੇ, ਭਾਵੇਂ ਮਲਕ ਭਾਗੋ ਹੋਵੇ, ਭਾਵੇਂ ਭਾਈ ਲਾਲੋ ਹੋਵੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸੱਚ ਦਾ ਹੋਕਾ ਦਿੱਤਾ। ਸੱਚ ਸੁਣਾਇਸੀ ਸੱਚ ਕੀ ਵੇਲਾ। ਮੇਰੇ ਬਾਬੇ ਨਾਨਕ ਨੇ ਉਹਨਾਂ ਲੋਕਾਂ ਨੂੰ ਧੁਰ ਕੀ ਬਾਣੀ ਦੇ ਨਾਲ ਜੋੜਿਆ ਜਿਹੜੇ ਖਸਮ ਛੋਡ ਦੂਜੈ ਲੱਗੇ। ਡੁੱਬੇ ਸੇ ਵਣਜਾਰਿਆ, ਜਿਹੜੇ ਡੁੱਬਦੇ ਜਾ ਰਹੇ ਸਨ, ਜਿਹੜੇ ਛੱਡਦੇ ਜਾ ਰਹੇ ਸਨ, ਮੇਰੇ ਬਾਬੇ ਨੇ ਉਹਨਾਂ ਨੂੰ ਬਾਹਾਂ ਤੋਂ ਫੜ ਫੜ ਕੇ ਇਸ ਭਿਆਨਕ ਅੱਗ ਦੇ ਵਿੱਚੋਂ ਬਾਹਰ ਕੱਢਿਆ, ਡੁੱਬਦਿਆਂ ਨੂੰ ਬਾਹਰ ਕੱਢਿਆ। ਮੇਰੇ ਬਾਬੇ ਨਾਨਕ ਨੇ ਉਸ ਰੱਬੀ ਬਾਣੀ ਦੇ ਨਾਲ, ਰੱਬੀ ਗਿਆਨ ਦੇ ਨਾਲ ਜੋੜਿਆ। ਯਾਦ ਰੱਖਿਓ ਗੁਰੂ ਕੇ ਸਿੱਖੋ, ਮੇਰੇ ਬਾਬੇ ਨਾਨਕ ਨੇ ਆਪਣੇ ਤਨ ਦੇ ਨਾਲ ਨਹੀਂ ਜੋੜਿਆ। ਬਾਬੇ ਨਾਨਕ ਨੇ ਨਹੀਂ ਕਿਹਾ ਵੀ ਮੇਰੇ ਨਾਲ ਜੁੜੋ, ਨੋ। ਜਿੱਥੇ ਜਿੱਥੇ ਮੇਰੇ ਗੁਰੂ ਨਾਨਕ ਦੇਵ ਮਹਾਰਾਜ ਗਏ, ਧਰਮਸ਼ਾਲਾ ਬਣਵਾਈਆਂ ਵੀ ਇੱਥੇ ਇਕੱਠੇ ਹੋਵੋ, ਇੱਥੇ ਦਸਵੰਧ ਇਕੱਠਾ ਕਰੋ, ਲੋੜਵੰਦਾਂ ਦੀ ਮਦਦ ਕਰੋ, ਇੱਥੇ ਬੈਠ ਕੇ ਉਸ ਕਰਤਾ ਪੁਰਖ ਵਾਹਿਗੁਰੂ ਨੂੰ ਯਾਦ ਕਰੋ, ਉਸ ਕਰਤਾ ਪੁਰਖ ਵਾਹਿਗੁਰੂ ਨੂੰ ਧਿਆਵੋ, ਉਹਦੇ ਬੰਦਗੀ ਕਰੋ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ, ਰੱਬੀ ਬਾਣੀ, ਇਸ ਬਾਣੀ ਦੇ ਬਰਾਬਰ ਔਰ ਦੂਜੀ ਬਾਣੀ ਕੋਈ ਨਹੀਂ। ਮੇਰੇ ਸਾਹਿਬ ਜੀ ਕਹਿੰਦੇ ਨੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ, ਇਹਦੀ ਤੁਲ ਨਹੀਂ ਹੈ।